ਹਾਂਜੀ, ਗੁਰਪ੍ਰੀਤ, ਕਿੱਥੇ ਦੇ ਰਹਿਣ ਵਾਲੇ ਹੋ?
ਗੁਰਪ੍ਰੀਤ ਆ ਜੀ। ਖਾਨਪੁਰ।
ਕਿੱਥੇ ਨੂੰ ਜਾ ਰਹੇ ਸੀ ਤੁਸੀਂ?
ਅਸੀਂ ਤਾਂ ਜੀ ਇੱਥੇ ਦਧਾਲ ਨੂੰ ਆਉਂਦੇ ਸੀ, ਮੇਰਾ ਭਤੀਜਾ ਮਰ ਗਿਆ ਜੀ, ਉਹਨੂੰ ਦਾਗਾ ਲਵਾਉਣ ਆਉਂਦੇ ਸੀ ਜੀ।
ਹਾਂ ਹਾਂ ਤੇ ਅ, ਤੁਹਾਡੇ ਸੱਟਾਂ ਕਿੱਥੇ ਲੱਗੀਆਂ ਨੇ?
ਮੇਰੇ ਦਾ ਚੂਲਾ ਨਹੀਂ ਹਿੱਲਦਾ ਜੀ।
ਚੂਲੇ ਤੇ ਸੱਟਾਂ ਲੱਗੀਆਂ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ? ਕੋਈ ਕਹਿਣਾ ਹੈ ਕੋਈ?
ਕੀ ਕਹਿਣਾ ਕੀ ਕਹਿਣਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਜੀਰਕ ਦੇ।
ਤੇ ਕਿੱਥੇ ਨੂੰ ਜਾ ਰਹੇ ਸੀ ਤੁਸੀਂ?
ਇੱਥੇ ਆਉਣਾ ਸੀ ਮਲਾਉ ਦੇ।
ਅੱਛਾ ਜੀ।
ਹਾਂ।
ਕਾਹਦੇ ਲਈ ਆ ਰਹੇ ਸੀ?
ਕੰਮ ਸੀਗਾ ਥੋੜਾ ਜਿਹਾ।
ਅੱਛਾ, ਫਿਰ ਕੀ ਹੋਇਆ ਕੀ? ਕਾਹ 'ਚ ਬੈਠੇ ਤੁਸੀਂ?
ਮੂਹਰੇ ਉਹ ਲੱਗੀ ਕਾਰ ਵਿੱਚ।
ਅੱਛਾ, ਤੁਸੀਂ ਕਾਹ 'ਚ ਬੈਠੇ ਪਏ? ਬੱਸ 'ਚ ਬੈਠੇ ਸੀ?
ਬੱਸ 'ਚ, ਬੱਸ 'ਚ, ਹਾਂ।
ਅੱਛਾ, ਬੱਸ ਦਾ ਐਕਸੀਡੈਂਟ ਕਿੱਥੇ ਕੁ ਹੋਇਆ ਜਾ ਕੇ?
ਇਹ ਹੋਇਆ ਵੀਰੇ, ਉਹ ਜਿਹੜਾ ਕੁਲੀ ਨੂੰ ਰਾਹ ਜਾਂਦਾ।
ਕੁਲੀ ਰਾਹ ਜਾਂਦਾ। ਹੋਇਆ ਕਿਵੇਂ ਮਾਤਾ ਜੀ ਉੱਥੇ?
ਉੱਥੇ ਬੱਸ ਪਲਟ ਗਈ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ।
ਅੱਛਾ, ਕਿੰਨੀਆਂ ਕੁ ਸਵਾਰੀਆਂ ਸੀ ਉਹਦੇ ਵਿੱਚ?
ਬਹੁਤ ਸੀ ਸਵਾਰੀ ਭਰੀ ਹੋਈ।
ਹਾਂਜੀ।
ਭਰੀ ਹੋਈ ਸੀ ਬੱਸ ਤਾਂ।
ਅੱਛਾ, ਬੱਸ ਭਰੀ ਹੋਈ ਸੀਗੀ?
ਹਾਂ, ਖਾਸੀ ਸੀ ਸਵਾਰੀ ਬਹੁਤ ਸੀ।
ਅੱਛਾ, ਤੇ ਹੁਣ ਠੀਕ ਹੋ ਤੁਸੀਂ?
ਹਾਂ ਹਾਂ, ਠੀਕ।
ਅੱਛਾ, ਕਿੱਥੇ ਸੱਟ ਲੱਗੀ ਹੈ ਤੁਹਾਡੇ?
ਆ ਸਿਰ ਝਾੜ ਕਰਨ ਚ ਆਹ ਇੱਕ ਪੱਥਰੀਆਂ ਨੇ, ਇੱਕ ਪੱਥਰੀਆਂ ਨੇ।
ਠੀਕ ਹੈ। ਹਾਂਜੀ।
ਰੁਪਿੰਦਰ ਕੌਰ।
ਹਾਂਜੀ, ਅਹ ਕੀ ਕਹਿਣਾ ਚਾਹੁੰਦੇ ਹੋ? ਕੀ ਨਾਂ ਹੈ ਇਹਨਾਂ ਦਾ? ਮਾਤਾ ਜੀ ਦਾ ਕੀ ਨਾਂ ਹੈ?
ਇਹਨਾਂ ਗੁਰਦੇਵ ਕੌਰ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਇਹ ਜੀਰਕ ਤੋਂ।
ਹਾਂ, ਕਿੱਥੋਂ ਆ ਰਹੇ ਸੀ ਇਹ?
ਜੀਰਕ ਤੋਂ ਹੀ ਆ ਰਹੇ ਸੀ।
ਕਿੱਧਰ ਨੂੰ ਜਾ ਰਹੇ ਸੀ?
ਮਲੌਦ ਨੂੰ ਆ ਰਹੇ ਸੀ।
ਮਲੌਦ ਨੂੰ। ਕੀ ਗੱਲਬਾਤ ਹੋਈ ਹੈਗੀ ਆ?
ਐਕਸੀਡੈਂਟ ਹੋਇਆ ਰਾਹ 'ਚ।
ਅਹ ਕਾਹਦੇ ਵਿੱਚ ਬੈਠੇ ਸੀ ਇਹ?
ਬੱਸ 'ਚ।
ਅੱਛਾ ਜੀ, ਤੇ ਮਾਤਾ ਜੀ ਬੋਲ ਸਕਦੇ?
ਬਲਵਿੰਦਰ ਕੌਰ।
ਹਾਂਜੀ।
ਬਲਵਿੰਦਰ ਕੌਰ।
ਬਲਵਿੰਦਰ ਜੀ, ਕਿੱਥੇ ਹੋ ਇਸ ਵੇਲੇ?
ਅਸੀਂ ਹਸਪੀਟਲ 'ਚ।
ਕਿੱਥੇ? ਮਲੌਦ।
ਮਲੌਦ ਸਰਕਾਰੀ ਹਸਪੀਟਲ।
ਕਿਉਂ ਆਏ ਹੋ? ਕੀ ਗੱਲਬਾਤ ਹੋਈ ਹੈ?
ਅਸੀਂ ਬੱਸ 'ਚ ਆ ਰਹੇ ਸੀ ਦਵਾਈ ਲੈਣ ਮਲੌਦ, ਰਸਤੇ 'ਚ ਐਕਸੀਡੈਂਟ ਹੋ ਗਿਆ।
ਅੱਛਾ ਜੀ। ਬੱਸ 'ਚ ਕਿਹਨੂੰ ਲੈ ਕੇ ਆ ਰਹੇ ਸੀ ਨਾਲ ਤੁਸੀਂ?
ਨੂੰਹ ਨੂੰ ਆਪਦੀ ਨੂੰ।
ਆਪਣੀ ਨੂੰਹ ਨੂੰ ਦਵਾਈ ਲੈਣ ਆ ਰਹੇ ਸੀ। ਕੀ ਪ੍ਰੋਬਲਮ ਸੀ ਉਹਨਾਂ ਨੂੰ?
ਹਾਂਜੀ, ਉਹ ਪ੍ਰੈਗਨੈਂਸੀ ਆ। ਹਾਂਜੀ ਹਾਂਜੀ ਹਾਂਜੀ।
ਪ੍ਰੈਗਨੈਂਟ ਨੇ ਉਹ ਮਤਲਬ? ਤੇ ਕਿੱਥੇ ਹਾਦਸਾ ਹੋਇਆ ਹੈ? ਕੀ ਕਹਿਣਾ ਚਾਹੋਗੇ ਇਸ ਹਾਦਸੇ ਬਾਰੇ?
ਇਹ ਸਾਫ ਵਾਸਤੇ ਰਾਜੇ ਕੁੜੀ ਦੀ ਗਲਤੀ ਸੀ ਜਿਹੜੀ ਗੱਡੀ ਚਲਾ ਰਹੀ ਸੀ, ਉਧਰੋਂ ਸਾਈਡ ਤੋਂ ਆ ਰਹੀ ਸੀ ਗੱ- ਸਾਡੇ ਪਿੰਡ ਬੰਨਿਓ ਕੁੜੀ ਆ ਰਹੀ ਸੀ ਗੱਡੀ ਚਲਾਉਂਦੀ, ਉਹ ਗੱਡੀ ਨੇ ਕੱਟ ਮਾਰਿਆ, ਡਰਾਈਵਰ ਨੇ ਹਾਰਨ ਵੀ ਬਹੁਤ ਮਾਰੇ ਨੇ, ਉਹ ਕੁੜੀ ਨੇ ਗੱਡੀ ਰੋਕੀ ਹੋਈ ਨਹੀਂ ਹੈਗੀ, ਬਿਲਕੁਲ ਨਹੀਂ ਰੋਕੀ ਗੱਡੀ, ਇੱਕਦਮ ਤੇਜ਼ ਲਿਆ ਕੇ ਆ ਕੇ ਬੱਸ ਦੇ ਐਨ ਨਾਲ ਟੱਚ ਮਾਰ ਟੱਚ ਕਰਕੇ ਮਾੜੀ ਜਿਹੀ ਭਜਾ ਕੇ ਲੈ ਗਈ।
ਅੱਛਾ ਜੀ। ਹਾਂ। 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 ਹੂੰ ਹੂੰ ਹੂੰ।
ਗੱਡੀ ਵਾਲੀ ਰੁਕੀ ਨਹੀਂ ਕੁੜੀ ਉਹ।
ਅੱਛਾ। ਅੱਛਾ, ਜਿਹੜੀ ਗਲਤੀ ਉਹ ਗੱਡੀ ਕਾਰ ਵਾਲੇ ਦੀ, ਅ, ਡਰ- ਬੱਸ ਵਾਲੇ ਦੀ ਨਹੀਂ, ਕਾਰ ਵਾਲੇ ਦੀ ਆ।
ਡਰਾਈਵਰ ਦੀ ਨਹੀਂ ਹੈਗੀ ਗਲਤੀ ਕੋਈ ਵੀ। ਨਹੀਂ ਨਹੀਂ ਨਹੀਂ, ਕਾਰ ਵਾਲੇ ਦੀ ਗਲਤੀ ਆ, ਬੱਸ ਵਾਲੇ ਦੀ ਕੋਈ ਗਲਤੀ ਨਹੀਂ ਭੋਰਾ ਵੀ।
ਹਾਂ, ਠੀਕ ਹੈ।
ਬੱਸ ਵਾਲੇ ਨੇ ਤਾਂ ਸਵਾਰੀਆਂ ਨੂੰ ਬਚਾਇਆ, ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੇ, ਪਰ ਹੁਣ ਬੱਸ ਵਾਲੇ ਦਾ ਕੋਈ ਕਸੂਰ ਨਹੀਂ ਇਹਦੇ 'ਚ।
ਠੀਕ। ਹਾਂ, ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਸਵਾਰੀਆਂ ਸੀਗੀ ਬੱਸ 'ਚ ਪੱਚੀ ਤੀਹ ਸਵਾਰੀਆਂ ਸੀਗੀਆਂ ਕਾਫੀ।
ਹਾਂ, ਜੇ ਆਪਾਂ ਕਹਿ ਦਈਏ ਕਿਸ ਸਾਰਿਆਂ ਦੀ ਜਾਨ ਬਚ ਗਈ?
ਹਾਂਜੀ ਹਾਂਜੀ, ਜਾਨ ਬਚ ਗਈ ਸਾਰਿਆਂ ਦੀ, ਸਭ ਠੀਕ ਨੇ।
ਤੇ ਸੱਟਾਂ ਕਿੰਨੀਆਂ ਕੁ ਦੇ ਲੱਗੀਆਂ ਨੇ?
ਸੱਟਾਂ ਵੀ ਲੱਗੀਆਂ ਕਾਫੀ ਹੈਗੀਆਂ, ਲੇਡੀਜ਼ ਨੇ ਜ਼ਿਆਦਾ ਨੇਗੀਆਂ।
ਲੇਡੀਜ਼ ਦੇ ਜ਼ਿਆਦਾ ਨੇ।
ਹਾਂਜੀ ਹਾਂਜੀ, ਲੇਡੀਜ਼ ਦੇ ਜ਼ਿਆਦਾ ਨੇ।
ਠੀਕ ਹੈ। ਹੁਣ ਇੱਥੇ ਤੁਹਾਨੂੰ ਟ੍ਰੀਟਮੈਂਟ ਸਹੀ ਮਿਲ ਰਿਹਾ?
ਹਾਂਜੀ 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 ਹਾਂਜੀ।
ਦਵਾਈ ਬੂਟੀ ਮਿਲ ਰਹੀ ਹੈ? ਸਾਰਾ ਡਾਕਟਰ ਦੇਖ ਰਹੇ ਨੇ ਤੁਹਾਨੂੰ?
ਹਾਂਜੀ ਹਾਂਜੀ, ਦੇਖਦੇ।
ਕੋਈ ਐਂਬੂਲੈਂਸ ਤਾਂ ਨਹੀਂ ਆਈ ਤੁਹਾਡੇ ਕੋਲ ਉੱਥੇ?
ਨਹੀਂ ਨਹੀਂ, ਅਸੀਂ ਗੱਡੀ 'ਚ ਹੀ ਆ ਗਏ ਸੀ ਉੱਥੇ ਤੱਕ।
ਆਪਣੇ ਪ੍ਰਾਈਵੇਟ ਗੱਡੀਆਂ 'ਚੋਂ ਆਏ ਹੋ।
ਹਾਂਜੀ।
ਕੋਈ ਹੁਣ ਤੱਕ ਪੁਲਿਸ ਆਈ ਹੈ ਤੁਹਾਡੇ ਕੋਲ?
ਨਾ।
ਪੁਲਿਸ ਹੁਣ ਤੱਕ ਤਾਂ ਨਹੀਂ ਆਈ?
ਨਹੀਂ ਨਹੀਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ। ਬਲਦੇਵ ਜੀ, ਕਿੱਥੇ ਰਹਿਣ ਵਾਲੇ ਹੋ?
ਦੁਧਾਲ ਦੇ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਕਿ
ਅਸੀਂ ਤਾਂ ਕੁਛ ਨਹੀਂ ਜੀ, ਮੈਂ ਤਾਂ ਹੁਣ ਪਤਾ ਲੱਗਿਆ ਸੀ, ਮੈਂ ਤਾਂ ਹੁਣੀ ਆ ਕੇ ਹਜੇ ਭਤੀਜੇ ਦਾ ਸੰਸਕਾਰ ਕਰਨਾ ਜੀ ਅਸੀਂ ਤਾਂ।
ਹਾਂ ਹਾਂ।
ਮੇਰੇ ਭਤੀਜੇ ਦਾ ਸੰਸਕਾਰ ਆ, ਡੈਥ ਹੋ ਗਈ ਰਾਤ, ਉਹਦਾ ਸੰਸਕਾਰ ਕਰਨਾ ਸੀ, ਉਹਦੇ ਲਈ ਆ ਰਹੀਆਂ ਸੀ। ਮੈਂ ਤਾਂ ਹੁਣ ਫੋਨ ਗਿਆ ਸੀ ਮੈਂ ਤਾਂ।
ਜਸਪਾਲ ਸਿੰਘ ਭੋਲਾ, ਪਿੰਡ ਮੇਰਾ ਕੂਲੀ ਖੁਰਦ ਆ।
ਹਾਂਜੀ।
ਜਿਹੜੀ ਅੱਜ ਮਿੰਨੀ ਬੱਸ ਪਲਟੀ ਆ, ਬੱਸ ਵਾਲਾ ਦਾ ਕੋਈ ਕਸੂਰ ਨਹੀਂ ਹੈਗਾ।
ਹਾਂਜੀ।
ਸਾਰੀ ਗਲਤੀ ਇੱਕ ਐਚ ਬੀ ਨੰਬਰ ਦੀ ਕਾਰ ਸੀ ਇੰਡੀਕਾ, ਜਿਹਨੂੰ ਇੱਕ ਲੇਡੀ ਚਲਾ ਰਹੀ ਸੀ।
ਹਾਂ
ਬਹੁਤ ਭਾਰੇ ਸਰੀਰ ਦੀ ਲੇਡੀ ਸੀਗੀ, ਜਿਨ੍ਹਾਂ ਨੂੰ ਆਪ ਹੀ ਨਹੀਂ ਪਾਸਾ ਲਿਆ ਹੁੰਦਾ, ਗੱਡੀ ਨੂੰ ਤਾਂ ਕੀ ਘੁਮਾਉਂਦੇ। ਇੱਕ ਜਨਾਨੀ ਔਰਤ ਉਹਨਾਂ ਦੇ ਨਾਲ ਸੀਗੀ।
ਹੂੰ।
ਉਹਨੇ ਸਾਈਕਲ ਤੇ ਜੀ ਕੂਲੀ ਕਲਾਂ ਤੋਂ ਆ ਰਹੀ ਸੀ, ਉਹਨੇ ਆਉਣ ਦੀ ਸਾਰ ਸੂਏ ਦੇ ਨਾ ਉੱਧਰ ਵੇਖਿਆ ਨਾ ਉੱਧਰ ਵੇਖਿਆ। ਬੱਸ ਨੇ ਹਾਰਨ ਵੀ ਬਹੁਤ ਮਾਰੇ ਨੇ, ਲੇਕਿਨ ਉਹਨੇ ਗੱਡੀ ਨਹੀਂ ਰੋਕੀ, ਸਿੱਧੀ ਬੱਸ ਗੱਡੀ ਤਾਹਾਂ ਚਾੜ੍ਹਤੀ ਰੋਡ ਤੇ। ਬੱਸ ਵਾਲੇ ਨੇ ਬਚਾਉਣ ਦੇ ਚੱਕਰ 'ਚ ਗੱਡੀ ਸੂਏ ਤੇ ਚੜ੍ਹ ਕੇ ਪ- ਸੂਏ ਤੇ ਚੜ੍ਹ ਗਈ, ਚੜ੍ਹਨ ਨਾਲ ਪਲਟ ਗਈ। ਸੱਟਾਂ ਬਹੁਤ ਸਵਾਰੀਆਂ ਦੇ ਲੱਗੀਆਂ। ਉਦੋਂ ਮਗਰੋਂ ਕਾਰ ਵਾਲੀ ਜਨਾਨੀ ਕਾਰ ਨੂੰ ਭਜਾ ਕੇ ਲੈ ਗਈ ਉੱਥੋਂ ਜੀ। ਐਚ ਬੀ ਨੰਬਰ ਦੀ ਗੱਡੀ ਆ ਜੀ, ਹਿਮਾਚਲ ਦੇ ਨੰਬਰ ਦੀ। ਹਾਂਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਡਾਕਟਰ ਸਰਬਜੀਤ ਕੌਰ ਹੈ ਜੀ, ਮੈਂ ਮੈਡੀਕਲ ਆਫੀਸਰ ਸੀਐਸਸੀ ਮਲੌਦ ਵਿਖੇ ਪੋਸਟਡ ਹਾਂ। ਅੱਜ ਤਕਰੀਬਨ ਗਿਆਰਾਂ ਵਜੇ ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਦਾ ਕੇਸ ਹੈ ਕਿ ਅ, ਜੋ ਪੇਸ਼ੈਂਟ ਦੱਸ ਰਹੇ ਨੇ ਕਿ ਬੱਸ ਪਲਟੀ ਗਈ ਹੈ ਲਹਿਲ ਪਿੰਡ ਦੇ ਕੋਲ, ਤੇ ਸਾਡੇ ਕੋਲ ਤਕਰੀਬਨ ਛੇ ਪੇਸ਼ੈਂਟ ਆਏ ਨੇ ਜੀ, ਜਿਨ੍ਹਾਂ ਚੋਂ ਇੱਕ ਪ੍ਰੈਗਨੈਂਟ ਹੈ ਤੇ ਉਹਦਾ ਵੀ ਅਸੀਂ ਇਲਾਜ ਕਰ ਦਿੱਤਾ ਤੇ ਉਹਨੂੰ ਸਕੈਨ ਐਡਵਾਈਸ ਕਰਤੀ ਹੈ। ਬਾਕੀ ਜਿਹੜੇ ਪੇਸ਼ੈਂਟ ਸਟੇਬਲ ਸੀਗੇ, ਉਹਨਾਂ ਦਾ ਇਲਾਜ ਆਪਣੇ ਸੀਐਸਸੀ ਮਲੌਦ ਵਿਖੇ ਹੋ ਰਿਹਾ ਤੇ ਜਿਨ੍ਹਾਂ ਦੀ ਹੈੱਡ ਇੰਜਰੀ ਸੀ, ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣਾ ਵਿਖੇ ਆਪਾਂ ਫਸਟ ਏਡ ਦੇ ਕੇ ਰੈਫਰ ਕਰ ਦਿੱਤਾ।
ਜੇ ਆਪਾਂ ਕਹਿ ਦਈਏ ਤਾਂ ਕੋਈ ਜ਼ਿਆਦਾ ਕੰਡੀਸ਼ਨ ਕਿਸੇ ਦੀ ਉਹ ਤਾਂ ਨਹੀਂ, ਕੋਈ ਸਿੱਕ ਤਾਂ ਨਹੀਂ ਪੇਸ਼ੈਂਟ ਕੋਈ?
ਨਹੀਂ ਜੀ, ਫਿਲਹਾਲ ਸਾਰੇ ਪੇਸ਼ੈਂਟ ਸਟੇਬਲ ਹੈ, ਲੇਕਿਨ ਹੈੱਡ ਇੰਜਰੀ ਇੱਕ ਦੋ ਦੇ ਹੈਗੀ ਆ, ਪਰ ਉਹ ਸਟੇਬਲ ਨੇ ਤੇ ਉਹਨਾਂ ਸਕੈਨ ਸੀਟੀ ਸਕੈਨ ਕਰਵਾਉਣ ਲਈ ਆਪਾਂ ਸਿਵਲ ਹਸਪਤਾਲ ਲੁਧਿਆਣਾ ਹੀ ਰੈਫਰ ਕਰ।
ਠੀਕ ਹੈ। ਕੁੱਲ ਪੇਸ਼ੈਂਟ ਕਿੰਨੇ ਆਏ ਨੇ ਇੱਥੇ ਆ- ਆਪਣੇ ਹਸਪਤਾਲ 'ਚ?
ਕੁੱਲ ਜੀ ਸਾਡੇ ਕੋਲ ਛੇ ਪੇਸ਼ੈਂਟ ਆਏ ਨੇ ਹੁਣ ਤੱਕ।
ਲੇਡੀ ਪੇਸ਼ੈਂਟ ਕਿੰਨੇ ਨੇ ਇਹਨਾਂ ਵਿੱਚੋਂ? ਹਾਂਜੀ।
ਛੇ ਦੇ ਛੇ ਲੇਡੀਜ਼ ਪੇਸ਼ੈਂਟ ਹੈ ਜੀ ਸਾਡੇ ਕੋਲ।
ਛੇ ਦੇ ਛੇ ਲੇਡੀ ਪੇਸ਼ੈਂਟ। ਸਟੇਬਲ ਕੰਡੀਸ਼ਨ ਆ ਸਾਰਿਆਂ ਦੀ ਕਿਹਾ ਜਾ ਸਕਦੀ ਹੈ।
ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।